ਲੋਕ ਸਭਾ ਚੋਣਾਂ ਦੇ ਐਗਜ਼ਿਟ ਪੋਲ ਨੂੰ ਲੈ ਕੇ ਸਿਆਸਤ ਲਗਾਤਾਰ ਭੱਗਦੀ ਜਾ ਰਹੀ ਹੈ ਨਾਬਾ ਦੇ ਹਲਕਾ ਵ代ਕ ਗੁਰਦੇਵ ਸਿੰਘ ਦੇ ਮਨ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਜੇਕਰ EVM ਮਸ਼ੀਨਾਂ ਨਾਲ ਛੇੜਛਾੜ ਨਾ ਹੋਈ ਤਾਂ ਇੰਡੀਆ ਗਠਜੋੜ ਦੀ ਸਰਕਾਰ ਬਣਨਾ ਤੈ ਉਹਨੇ ਵੀ ਕਿਹਾ ਹੈ ਕਿ ਐਗਜ਼ਿਟ ਪੋਲ ਤਾਂ ਫੇਕ ਹੈ ਲੋਕਾਂ ਨੂੰ ਅਸ਼ੰਕਾ ਹੈ ਕਿ ਸਾਡੀ ਵੋਟ ਪਈ ਤਾਂ ਪਈ ਕਿਥੇ ਉਹਨੇ ਵੀ ਕਿਹਾ ਹੈ ਕਿ EVM ਮਸ਼ੀਨ ਅਤੇ VVPAT ਦਾ ਮਿਲਾਨ ਹੋਣਾ ਜ਼ਰੂਰੀ ਹੈ ਹਲਕਾ ਬਜ਼ਾਏ ਕੇ ਨਾਬਾ ਵਿਖੇ ਨਵੇਂ ਬੜਨ ਜਾ ਰਹੇ ਖਾਟੂ ਸ਼ਾਮ ਦੇ ਮੰਦਰਦਾਨੀ ਪੱਥਰ ਰੱਖਣ ਦੇ ਲਈ ਪਹੁੰਚੇ ਸਨ ਉਹਨਾਂ ਵੱਲੋਂ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਏ ਮੰਦਰ ਨੂੰ ਦੇਣ ਦਾ ਐਲਾਨ ਵੀ ਕੀਤਾ ਹੈ। ਬਹੁਤੀ ਭਾਗਾਂ ਵਾਲਾ ਦਿਨ ਨਾਬਾ ਸ਼ਹਿਰ ਲਈ ਨਾਬਾ ਵਿਧਾਨ ਸਭਾ ਲਈ ਨਾਬਾ ਰਿਆਸਤ ਲਈ ਐ ਖਾਟੂ ਸ਼ਾਮ ਮਹਾਰਾਜ ਦਾ ਮੰਦਿਰ ਦੀ ਜਿਹੜੀ ਭੂਮੀ ਪੂਜਨ ਹੋਇਆ ਉਸ ਤੋਂ ਬਾਅਦ ਨੀ ਪੱਥਰ ਰੱਖਿਆ ਗਿਆ ਅਰਧ ਕੀਰਤਨ ਲਗਭਗ 2200 2010 ਦੇ ਆਸ-ਪਾਸ ਜਿਹੜੀ ਜਗ੍ਹਾ ਹੈ ਜੀ ਸਾਰੀ ਜਗ੍ਹਾ ਮਹਾਰਾਜ ਦੀ ਹੈ ਜਿੰਨੇ ਮਰਜ਼ੀ ਜਗ੍ਹਾ ਸਾਰੀ ਇਹਨਾਂ ਦੀ ਹੈ ਸਾਰੀ ਧਰਤੀ ਇਹਨਾਂ ਦੀ ਹੈ ਤੇ ਨੀ ਪੱਥਰ ਰੱਖਿਆ ਗਿਆ ਬਹੁਤ ਸੰਗਤ ਪਹੁੰਚੀ ਹੈ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਨਾਬਾਦੀ ਸਮੂਹ ਸੰਗਤ ਨੂੰ ਖਾਟੂ ਸ਼ਾਮ ਮਹਾਰਾਜ ਦੀ ਜਿੰਨੇ ਸੰਗਤ ਹੈ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਮੰਦਿਰ ਬਣਨ ਜਾ ਰਿਹਾ ਔਰ ਜਿੰਨੇ ਸ਼ਾਮ ਜੀ ਦੇ ਭਗਤ ਨੇ ਉਹ ਸਾਰੇ ਹੁਣ ਹੋਰ ਭਗਤੀ ਦੇ ਰੰਗ ਵਿੱਚ ਰੰਗੇ ਜਾਣ ਦੇ ਨੇ ਹੁਣ ਇੱਥੇ ਵੀ ਸੇਵਾ ਕਰੋ ਔਰ ਮੈਂ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਿਆ ਮੰਦਰ ਵਾਸਤੇ ਜਿਹੜਾ ਜੀ ਉਹ ਆਪਣੇ ਵੱਲੋਂ দান ਪਾ ਰਿਹਾ ਜੀ ਸੱਚੇ ਬਾਸ਼ਾ ਕਿਰਪਾ ਕਰੇ ਹੋਰ ਸੋਚੀ ਬਖਸ਼ੇ ਹੋਰ ਕਿਰਪਾ ਕਰੇ ਸੱਚੇ ਬਾਸ਼ਾ ਹੋਰ ਵੀ ਸੇਵਾ ਕਰਾਂਗੇ ਜੀ ਸੋ ਬਹੁਤ ਬਹੁਤ ਮੁਬਾਰਕਾ ਸਮੂਹ ਸੰਗਤ ਨੂੰ ਐਟਟ੍ਰੈਕਸ਼ਨ ਨੂੰ ਕਿਵੇਂ ਦੇਖਦੇ ਜੀ ਜੀ ਸਰ ਐਗਜ਼ਿਟ ਪੋਲ ਜਿਹੜੇ ਆ ਰਹੇ ਨੇ ਕਿਸ ਤਰ੍ਹਾਂ ਵਾਚ ਕਰਦੇ ਐਗਜ਼ਿਟ ਪੋਲ ਤਾਂ ਮੇਰੇ ਹਿਸਾਬ ਨਾਲ ਤਾਂ ਫੇਕ ਹੀ ਹੈ ਜੀ ਕੰਮ ਸਾਰਾ ਇੱਕ ਮਾਹੌਲ ਬਣਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ ਐਗਜ਼ੈਕਟਲੀ ਕਹਾਣੀ ਹੋ ਰਹੀ ਹੈ ਜੀ ਦੱਸਿਆ ਕੁਝ ਹੋਰ ਜਾ ਰਿਹਾ ਲੋਕਾਂ ਦੇ ਵਿੱਚ ਇੱਕ ਅ ਛੋਛੋ ਪੰਜ ਹੀ ਆ ਜੀ ਕਿ ਅਸੀਂ ਵੋਟ ਪਾਈ ਆ ਪਤਾ ਨਹੀਂ ਗਈ ਕਿ ਨਹੀਂ ਗਈ ਤੇ ਹੋ ਸਕਦਾ ਦੇਸ਼ ਦੇ ਵਿੱਚ ਇਸ ਸੀਜ਼ਨ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਮਤਲਬ ਕਿਤੇ ਨਾ ਕਿਤੇ ਵਿਰੋਧ ਆ ਤੁਸੀਂ ਇਹਨਾਂ ਨੂੰ ਤਸ਼ਕਰ ਦਿਓ 100% ਰੀਵੀਮ ਜਿਹੜੀ 100% ਪਹਿਲਾਂ ਵੀ ਹੁੰਦਾ ਰਿਹਾ ਹੁਣ ਵੀ ਸੰਭਾਵਨਾ ਹੈ ਕਿ ਕੋਈ ਨਾ ਕੋਈ ਗੜਬੜ ਹੋ ਸਕਦੀ ਹੈ ਜੀ। ਇਹ ਜੀ ਇਹ ਸ਼ੰਕਾ ਜਿਟਾਰਾ ਹੈ ਕਿ EVM ਤੇ VVPAT ਦੇ ਮਿਲਾਨ ਕੀਤਾ ਜਾਵੇ ਕਿਸ ਤਰ੍ਹਾਂ ਦੇ ਦੇਖੋ ਜੇ ਤਾਂ VVPAT ਨਾਲ ਮਿਲਾਨ ਹੁੰਦਾ ਜੇ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਜੀ। ਜੇ VVPAT ਨਾਲ ਮਿਲਾਨ ਨਹੀਂ ਹੁੰਦਾ ਜੀ ਤਾਂ ਫਿਰ ਕਿਤੇ ਨਾ ਕਿਤੇ ਗੜਬੜ ਹੈ। ਬਹੁਤ ਵੱਡਾ ਦਿਨ ਹੈ ਜੀ ਅੱਜ ਨਾਬੇ ਦੇ ਵਿੱਚ ਸ਼੍ਰੀ ਖਾਟੂ ਸ਼ਾਮ ਜੀ ਦੀ ਜਿਹੜਾ ਭੂਮੀ ਪੂਜਾ ਸੀਗਾ ਨਾਬੇ ਨੂੰ ਬਹੁਤ ਵੱਡੀ ਦਾਤ ਮਿਲਣ ਲੱਗੀ ਹੈ ਕਿਉਂਕਿ ਨਾਬੇ ਦੇ ਪਹਿਲਾਂ ਵੀ ਬੜ ਬਹੁਤ ਅਸ਼ੀਰਵਾਦ ਹੈ ਪ੍ਰਮਾਤਮਾ ਦਾ ਤੇ ਇਦਾਂ ਦੇ ਜਿਹੜੇ ਭੂਮੀ ਪੂਜਨ ਹੋ ਰਹੇ ਨੇ ਉਹ ਨਾਬੇ ਦੇ ਲੋਕਾਂ ਲਈ ਭਲਾਈ ਦੇ ਵੱਲ ਇਸ਼ਾਰਾ ਕਰ ਰਹੇ ਨੇ ਦੇਖੋ ਇੱਥੇ ਇੰਨੇ ਤੀਰ ਸਥਾਨ ਨੇ ਇੰਨੀਆਂ ਇੱਥੇ ਪ੍ਰਮਾਤਮਾ ਦੀ ਇੰਨੀ ਕਿਰਪਾ ਆ ਕਦੇ ਵੀ ਕੋਈ ਕਰੋਪੀ ਹੁੰਦੀ ਹੈ ਇੱਥੇ ਪਰ ਉਹ ਨਾਬੇ ਦਾ ਇੱਕ ਕੱਖ ਵੀ ਨਹੀਂ ਵਿਗਾੜ ਸਕਦੇ ਪਿੱਛੇ ਜੇ ਕਰੋਨਾ ਆਇਆ ਹੜ ਆਇਆ ਨਾਬੇ ਦੇ ਕਿਸੇ ਵੀ ਕਿਸੇ ਦਾ ਬਾਲ ਨਹੀਂ ਬੰਗਾ ਹੋਇਆ ਤੇ ਇਹ ਇਸੇ ਕਾਰਨ ਨਾਬੇ ਨੂੰ ਮਿੰਨੀ ਕਾਸ਼ੀ ਕਿਹਾ ਜਾਂਦਾ ਹੈ ਤੇ ਮਿੰਨੀ ਕਾਸ਼ੀ ਦੀ ਇੱਕ ਛੋਟੀ ਜਿਹੀ ਝਲਕ ਹੈ ਜਿਹੜਾ ਅੱਜ ਬਾਬਾ ਖਾਟੂ ਸ਼ਾਮਜੀ ਦੀ ਜਿਹੜੀ ਨੀ ਪੱਥਰ ਰੱਖਿਆ ਗਿਆ ਜੀ ਖਾਟੂ ਸ਼ਾਮਜੀ ਦਾ ਅੱਜ ਮੰਦਿਰ ਦਾ ਨਿਰਮਾਣ ਦਾ ਨੀ ਪੱਥਰ ਰੱਖਿਆ ਜਾ ਰਿਹਾ ਹੈ ਸ਼ਹਿਰ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਇਹ ਮੁੰਡੇ ਵਿਕਾਸ ਹਨ ਟੀਮ ਜਿਹੜੀ ਹੈ ਬੜੀ ਦੇਰ ਤੋਂ ਜਗ੍ਹਾ ਲੱਭਦੇ ਦੀ ਇਹਨਾਂ ਨੂੰ ਅਚਾਨਕ ਜਦੋਂ ਭਗਵਾਨ ਨੇ ਆਪਣੀ ਜਗ੍ਹਾ ਕਿਤੇ ਬਣਾਨੀ ਆਪ ਆਪਣੇ ਆਪ ਜੇਗਾ ਲਬਲੰਦੇ ਨੇ ਸਾਨੂੰ ਕੱਲ ਸੁਨੇਹਾ ਆਇਆ ਵੀ ਇੱਥੇ ਆਪਣੇ ਮੰਦਰ ਦੀ ਸਥਾਪਨਾ ਦੀ ਨਹੀਂ ਰੱਖਣੀ ਹੈ ਤੁਸੀਂ ਪਹੁੰਚੋ ਸੋ ਅਸੀਂ ਅੱਜ ਪਹੁੰਚ ਗਏ ਬੜੇ ਗਦਗਦ ਹੋਏ ਆਂ ਔਰ ਅਸੀਂ ਆਸ ਕਰਦੇ ਆਂ ਕਿ ਬੜੀ ਜਲਦੀ ਇਹ ਖਾਟੂ ਸ਼ਾਮ ਜੀ ਦਾ ਮੰਦਰ ਜਾਂ ਨਿਵਾਸ ਸਥਾਨ ਪੂਰਨ ਹੋਊਗਾ ਇਹਦੇ ਵਿੱਚ ਅਸੀਂ ਆਪਣੇ ਵੱਲੋਂ ਤੇ ਆਪਣੇ ਸਾਥੀਆਂ ਵੱਲੋਂ ਵੱਧ ਤੋਂ ਵੱਧ ਯੋਗਦਾਨ ਵੀ ਸਾਰੇ ਨਾਬੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਸ਼੍ਰੀ ਖਾਟੂ ਸ਼ਾਮ ਜੀ ਦਾ ਪਾਵਨ ਮੰਦਿਰ ਨਾਬੇ ਦੇ ਵਿੱਚ ਬਣਨ ਜਾ ਰਿਹਾ ਸਾਰੇ ਨਾਬੇ ਵਾਸੀਆਂ ਦੀ ਇਹ ਬਹੁਤ ਦੇ ਤੋਂ ਉਮੀਦ ਸੀ ਕਿ ਨਾਬੇ ਦੇ ਵਿੱਚ ਖਾਟੂ ਸ਼ਾਮ ਜੀ ਦਾ ਭਵੇ ਮੰਦਰ ਬਣੂਗਾ ਉਹ ਅੱਜ ਸ਼੍ਰੀ ਖਾਟੂ ਸ਼ਾਮ ਜੀ ਦੀ ਕਿਰਪਾ ਦੇ ਨਾਲ ਛੀਲੇ ਸਾਲਾ ਸਰਧਾਮ ਦੀ ਕਿਰਪਾ ਦੇ ਨਾਲ ਸ਼੍ਰੀ ਬਾਂਕੇ ਵਿਹਾਰੀ ਜੀ ਦੀ ਕਿਰਪਾ ਦੇ ਨਾਲ ਅੱਜ ਨਾਬੇ ਵਾਸੀਆਂ ਦੀ ਸਾਰਿਆਂ ਦੀ ਉਮੀਦ ਪੂਰੀ ਹੋਈ ਹੈ ਤੇ ਸ਼੍ਰੀ ਖਾਟੂ ਸ਼ਾਮ ਜੀ ਦਾ ਭਵੇ ਮੰਦਰ ਇਸ ਪਵਿੱਤਰ ਜਗ੍ਹਾ ਤੇ ਬਣਨ ਜਾ ਰਿਹਾ ਹੈ ਇਸੇ ਵਿੱਚ ਨਾਬਾ ਵਾਸੀਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿੰਨੇ ਟਾਈਮ ਚ ਬਣ ਕੇ ਕਿੰਨੀ ਲਾਲਕਣਾ ਤੋਂ ਸਾਨੂੰ ਉਮੀਦ ਹੈ ਕਿ ਅਸੀਂ 2 ਸਾਲ ਦੇ ਵਿੱਚ ਨਾਬਾ ਨਿਵਾਸੀਆਂ ਦੇ ਲਈ ਇਹ ਮੰਦਰ ਬਿਲਕੁਲ ਤਿਆਰ ਕਰ ਦਾਂਗੇ ਜਿਹਦੇ ਵੀ ਇਹ ਲਾਗਤ ਬਾਕੀ ਨਾਭਾ ਨਿਵਾਸੀਆ ਦੇ ਇਸ ਆਯੋਗ ਨਾਲ ਹੋਣਾ ਹੈ ਸਾਰਾ ਕੁਝ 2-3 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਐਮਐਲਏ ਸਾਹਿਬ ਨੇ ਆਪਣੀ ਤਰਫੋਂ 1 ਲੱਖ ਰੁਪਏ ਦੇ ਦਿੱਤੇ ਐਮਐਲਏ ਸਾਹਿਬ ਹਮੇਸ਼ਾ ਹੀ ਸਾਡਾ ਸਾਥ ਦਿੰਦੇ ਨੇ ਤੇ ਅੱਜ ਵੀ ਸਾਨੂੰ ਆਸ਼ੀਰਵਾਦ ਦੇ ਕੇ ਗਏ ਆ ਤੇ ਅਸੀਂ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਕਿ ਐਮਐਲਏ ਸਾਹਿਬ ਦਾ ਆਸ਼ੀਰਵਾਦ ਸਾਡੇ ਨਾਲ ਬਣਿਆ ਰਹੇ